ਨਰਮੇ ਤੇ ਕਿਸ ਤਰ੍ਹਾਂ ਗੁਲਾਬੀ ਸੁੰਡੀ ਅਟੈਕ ਕਰ ਚੁੱਕੀ ਹੈ। ਨਰਮਾ ਬੈਲਟ ਤੀਜੀ ਵਾਰ ਫਿਰ ਉਜੜਨ ਜਾ ਰਹੀ। ਕਿਸਾਨ ਜੇ ਖੁਦਕੁਸ਼ੀ ਨਾ ਕਰੇਗਾ ਤਾਂ ਹੋਰ ਕੀ ਕਰੇਗਾ? ਕਿਸਾਨ ਕੋਲ ਕੋਈ ਚਾਰਾ ਨਹੀਂ ਰਹਿ ਗਿਆ, ਜਿਹੜੇ ਹਾਲਾਤ ਬਣ ਗਏ ਨੇ। ਜਿਹੜੇ ਲੋਕ ਨਰਮੇ ਤੇ ਡਿਪੈਂਡ ਕਰਦੇ ਨੇ, ਉਹ ਕਿੱਧਰ ਜਾਣ?
ਸਾਡੇ ਇਲਾਕੇ ਅਬੋਹਰ ਦੇ ਵਿੱਚ ਖਾਸ ਕਰਕੇ ਥੱਲੜਾ ਪਾਣੀ ਮਾੜਾ ਹੋਣ ਕਰਕੇ ਅਸੀਂ ਨਰਮੇ ਤੋਂ ਬਿਨਾ ਹੋਰ ਕੁਝ ਨਹੀਂ ਲਾ ਸਕਦੇ। ਤੀਜਾ ਸਾਲ ਹੋ ਗਿਆ ਸਾਨੂੰ ਰੋਂਦਿਆਂ ਨੂੰ। ਇਹ ਸਰਕਾਰ ਬਦਲਾਅ ਦੇ ਨਾਂ ਤੇ ਆਈ ਸੀ। ਸਾਡੇ ਗੁਆਂਢ ਹੀ ਬੈਠੇ, ਸਾਡੇ ਇਲਾਕੇ ਦੇ ਵਿੱਚ ਬੈਠੇ ਬੜੇ ਆਪਣੇ ਆਪ ਨੂੰ ਇਮਾਨਦਾਰ ਕਹਾਉਣ ਵਾਲੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਜਿੰਦਾ ਅਜੇ ਤੱਕ ਇਸ ਨਰਮੇ ਦੇ ਪ੍ਰਤੀ ਔਰ ਨਾ ਬਾਗਾਂ ਦੇ ਪ੍ਰਤੀ, ਖਾਸ ਕਰਕੇ ਨਰਮੇ ਦੇ ਨਰਮੇ ਦੇ ਪ੍ਰਤੀ ਕਦੀ ਕੋਈ ਬਿਆਨ ਨਹੀਂ ਆਇਆ। ਸਭ ਤੋਂ ਮਾੜਾ ਔਰ ਨਿਕੰਮਾ ਮੈਂ ਕਹਿ ਸਕਦਾ ਇਹ ਜਿਹੜਾ ਮੰਤਰੀ ਬਣਾਇਆ ਹੈ। ਬੜਾ ਅਫਸੋਸ ਹੁੰਦਾ ਹੈ ਵੀ ਇਹ ਬੜਾ ਹੀ ਆਪਣੇ ਆਪ ਨੂੰ ਗਿਣਦਾ ਸੀ ਵੀ ਮੈਂ ਬੜਾ ਸੱਚਾ ਸੁੱਚਾ, ਪਰ ਇਹਨੇ ਕਿਸਾਨਾਂ ਦੀ ਗੱਲ ਨਹੀਂ ਕੀਤੀ।
ਅੱਜ ਅਬੋਹਰ ਇਲਾਕੇ 'ਚ ਖੜੇ ਆ, ਤੁਹਾਨੂੰ ਦਿਖਾ ਰਹੇ ਆ ਨਰਮੇ ਤੇ ਕਿਸ ਤਰ੍ਹਾਂ ਗੁਲਾਬੀ ਸੁੰਡੀ ਅਟੈਕ ਕਰ ਚੁੱਕੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਨੇੜੇ ਆ ਕੇ ਦਿਖਾਏ। ਆਹ ਦੇਖੋ ਗੁਲਾਬੀ ਸੁੰਡੀ ਆ ਉਵੇਂ ਹੀ ਵਿੱਚ।
ਆਹ ਦੇਖੋ, ਇੱਧਰ ਵੀ ਆ ਫਿਰ ਰਹੀ, ਇੱਧਰ ਵਿਖਾਓ।
ਨਰਮਾ ਬੈਲਟ ਤੀਜੀ ਵਾਰ ਫਿਰ ਉਜੜਨ ਜਾ ਰਹੀ, ਲਗਾਤਾਰ ਤੀਜੇ ਸਾਲ। ਸਾਡੀ ਸਰਕਾਰ ਬਿਲਕੁਲ ਸੁੱਤੀ, ਬੋਲੀ, ਅੰਨ੍ਹੀ ਹੋ ਚੁੱਕੀ ਏ। ਕੋਈ ਇਹਨਾਂ ਦਾ ਕਿਸਾਨਾਂ ਵਾਲੇ ਪਾਸੇ ਖਿਆਲ ਨਹੀਂ, ਨਾ ਇਹਨਾਂ ਦਾ ਕੋਈ ਖੇਤੀਬਾੜੀ ਅਫਸਰ ਪਿੰਡਾਂ 'ਚ ਆ ਕੇ ਕਿਸਾਨਾਂ ਨੂੰ ਗਾਈਡ ਕਰ ਰਿਹਾ ਹੈ ਵੀ ਗੁਲਾਬੀ ਸੁੰਡੀ ਤੋਂ ਕਿਵੇਂ ਕਿਸਾਨ ਆਪਦੇ ਨਰਮੇ ਨੂੰ ਬਚਾ ਸਕਦੇ ਨੇ। ਆਹ ਹਾਲਾਤ ਹੋ ਗਏ ਨੇ। ਕਿਸਾਨ ਜੇ ਖੁਦਕੁਸ਼ੀ ਨਾ ਕਰੇਗਾ ਤਾਂ ਹੋਰ ਕੀ ਕਰੇਗਾ? ਕਿਸਾਨ ਕੋਲ ਕੋਈ ਚਾਰਾ ਨਹੀਂ ਰਹਿ ਗਿਆ, ਜਿਹੜੇ ਹਾਲਾਤ ਬਣ ਗਏ ਨੇ। ਜਿਹੜੇ ਲੋਕ ਨਰਮੇ ਤੇ ਡਿਪੈਂਡ ਕਰਦੇ ਨੇ, ਉਹ ਕਿੱਧਰ ਜਾਣਗੇ? ਅਫਸੋਸ, ਕੁ- ਸਾਡਾ ਸਿਸਟਮ ਅੰਨ੍ਹਾ, ਬੋਲਾ, ਗੂੰਗਾ ਹੋ ਚੁੱਕਿਆ ਹੈ। ਕੋਈ ਵੀ ਇਸ ਮੁੱਦੇ ਤੇ ਗੱਲ ਹੀ ਨਹੀਂ ਕਰ ਰਿਹਾ, ਨਾ ਕੋਈ ਓਪੋਜੀਸ਼ਨ ਦਾ ਕੋਈ ਆਗੂ ਗੱਲ ਕਰ ਰਿਹਾ, ਨਾ ਸਰਕਾਰ ਦਾ।
ਤੇ ਅਫਸੋਸ ਜਿਹੜੇ ਸਾਡੇ ਆ ਕਿਸਾਨ ਜਥੇਬੰਦੀਆਂ ਵਾਲੇ ਵੀ ਕਹਿੰਦੇ ਨੇ ਚਲੋ ਦਿੱਲੀ, ਚਲੋ ਦਿੱਲੀ, ਕੋਈ ਇਹ ਵੀ ਨਹੀਂ ਬੋਲ ਰਹੇ ਨਰਮਾ ਬੈਲਟ ਤੇ ਵੀ ਨਰਮੇ ਵਾਲੇ ਕਿਸਾਨ ਉੱਜੜ ਰਹੇ ਨੇ। ਅੱਜ ਅਸੀਂ ਬੜੇ ਅਹਿਮ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਅਸੀਂ ਦੇਖ ਰਹੇ ਸੀ ਕੋਈ ਤਾਂ ਬੋਲੇਗਾ, ਕੋਈ ਸਾਡਾ ਸਰਕਾਰ ਦਾ ਵੱਡਾ ਕੋਈ ਬੁਲਾਰਾ ਬੋਲੇਗਾ, ਓਪੋਜੀਸ਼ਨ ਦਾ ਕੋਈ ਵੱਡਾ ਲੀਡਰ ਬੋਲੇਗਾ ਜਾਂ ਸਾਡਾ ਕੋਈ ਕਿਸਾਨ ਆਗੂ ਬੋਲੇਗਾ, ਪਰ ਅਫਸੋਸ ਕੋਈ ਵੀ ਜਿਹੜਾ ਡੀਏਪੀ ਖਾਦ ਦੇ ਸੈਂਪਲ ਫੇਲ ਹੋਏ ਨੇ ਇਸ ਮੁੱਦੇ ਤੇ ਬੋਲ ਨਹੀਂ ਰਿਹਾ, ਜਿਹੜਾ ਕਿ ਬੜਾ ਗੰਭੀਰ ਮੁੱਦਾ ਹੈ। ਕਿਸਾਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਕਹਿ ਸਕਦੇ ਆ, ਜੇ ਫਸਲ ਨੂੰ ਖਾਦ ਨਾ ਪਵੇ ਤਾਂ ਫਸਲ ਨਹੀਂ ਹੁੰਦੀ, ਤੇ ਜੇ ਫਸਲ ਨੂੰ ਪਾਉਣ ਵਾਲੀ ਖਾਦ ਹੀ ਨਕਲੀ ਨਿਕਲ ਆਵੇ ਤਾਂ ਉਹਦੇ ਉੱਤੇ ਬੋਲਣਾ ਸਾਡੇ ਸਰਕਾਰ ਦਾ ਹੱਕ ਬਣਦਾ ਸੀ, ਸਾਡੀ ਓਪੋਜੀਸ਼ਨ ਦਾ ਹੱਕ ਬਣਦਾ ਸੀ, ਸਾਡੇ ਕਿਸਾਨ ਆਗੂਆਂ ਦਾ ਹੱਕ ਬਣਦਾ ਸੀ। ਇਹ ਸਾਨੂੰ ਕਹਿੰਦੇ ਨੇ ਕਦੀ ਦਿੱਲੀ ਚਲੋ, ਉੱਥੇ ਚਲੋ, ਇੱਥੇ ਚਲੋ, ਪਰ ਸਾਡੇ ਤੋਂ ਸਾਡਾ ਘਰ ਜਿਹੜਾ ਉਹ ਸੰਭਾਲਿਆ ਨਹੀਂ ਜਾ ਰਿਹਾ। ਇੱਕ ਡੀਏਪੀ ਖਾਦ ਜਿਹੜੀ ਨਕਲੀ ਨਿਕਲੀ ਏ, ਜਿਹਦਾ ਕਿ ਨਾ ਤਾਂ ਕੋਈ ਐਡਾ ਸਰਕਾਰ ਵੱਲੋਂ ਸਖਤ ਸਟੈਂਡ ਲਿਆ ਗਿਆ, ਜਿਹੜਾ ਕਿ ਮਾਰਕਫੈਡ ਵੱਲੋਂ ਸਹਿਕਾਰੀ ਸੁਸਾਇਟੀਆਂ ਨੂੰ ਡੀਏਪੀ ਖਾਦ ਮੁਹੱਈਆ ਕਰਵਾਈ ਗਈ ਸੀ। ਇਹ ਬੜੀ ਚਿੰਤਾ ਦਾ ਵਿਸ਼ਾ ਹੈ। ਜੇ ਸਾਡਾ ਖੇਤੀਬਾੜੀ ਮੰਤਰੀ ਐਡਾ ਇਮਾਨਦਾਰ ਹੁੰਦਾ, ਸਾਡਾ ਮੁੱਖ ਮੰਤਰੀ ਪੂਰਾ ਸਟੈਂਡ ਵਾਲਾ ਹੁੰਦਾ, ਤਾਂ ਹੁਣ ਨੂੰ ਕੋਈ ਕਈ ਅਫਸਰ ਰਿਮਾਂਡ ਤੇ ਲਏ ਹੁੰਦੇ ਤੇ ਉਹਨਾਂ ਨੂੰ ਕਾਰਨ ਪੁੱਛਿਆ ਜਾਂਦਾ, ਦੱਸੋ ਵੀ ਡੀਏਪੀ ਨਕਲੀ ਆਈ ਤੇ ਆਈ ਕਿਵੇਂ, ਸੈਂਪਲ ਇਹ ਹੁਣ ਲੈ ਰਹੇ ਨੇ, ਜਦੋਂ ਡੀਏਪੀ ਆਉਂਦੀ ਉਦੋਂ ਸੈਂਪਲ ਕਿਉਂ ਨਹੀਂ ਲੈਂਦੇ? ਬੜਾ ਵੱਡਾ ਸਵਾਲ ਹੈ। ਗੰਦ ਪੈ ਚੁੱਕਿਆ, ਨਾ ਕੋਈ ਸਾਡਾ ਇਹਦੇ ਤੇ ਓਪੋਜੀਸ਼ਨ ਦਾ ਲੀਡਰ ਬੋਲਿਆ ਕੋਈ ਵੱਡਾ। ਐਂ ਲੱਗਦਾ ਜਿਵੇਂ ਇਹ ਸਾਰੇ ਚੰਦੇ ਲੈਂਦੇ ਨੇ ਇਹਨਾਂ ਤੋਂ, ਇਹਨਾਂ ਦੇ ਮੂੰਹ ਬੰਦ ਉਹਨਾਂ ਬੁਰਕੀਆਂ ਪਾ ਕੇ ਕੀਤੇ ਹੋਏ ਨੇ। ਤੇ ਜੇ ਸਾਨੂੰ ਖਾਦ ਹੀ ਨਾ ਓਰੀਜਨਲ ਮਿਲੇਗੀ ਤੇ ਪਹਿਲੋਂ ਤਾਂ ਨਰਮੇ ਨੂੰ ਗੁਲਾਬੀ ਸੁੰਡੀ ਖਾ ਗਈ, ਤਾਂ ਫਿਰ ਕਿਸਾਨ ਜਾਏਗਾ ਕਿੱਧਰ? ਇਹ ਬੜਾ ਵੱਡਾ ਵਿਸ਼ਾ ਹੈ, ਇਹ ਸੋਚਣ ਦਾ ਵਿਸ਼ਾ। ਧੰਨਵਾਦ।